NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਜਿਹੜਾ ਪ੍ਰੋਟੈਸਟ ਕਰੋ ਕਾਰਨ?
ਮੈਂ ਨਵਾਂਸ਼ਹਿਰ ਡਿਪੂ ਦਾ ਪਨਬਸ P R T C contract workers union ਪੱਚੀ ਬਟਾ ਗਿਆਰਾਂ ਦਾ ਡਿਪੂ ਪ੍ਰਧਾਨ ਨਰਿੰਦਰ ਪੰਡੋਰੀ। ਤੇ ਜਿਹੜਾ ਅੱਜ ਸਾਡੇ ਵੱਲੋਂ ਸੀ ਟੂ ਸੀ I T U ਦੇ ਸੱਦੇ ਤੇ, ਬੱਤੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਜਿਹੜੀ ਕਿ ਅੱਜ ਸਟ੍ਰਾਈਕ ਸਾਡੇ ਪਨਬਸ ਵੱਲੋਂ ਵੀ ਜਿਹੜੀ ਕਿ ਤਿੰਨ ਦਿਨ ਦੀ ਰੱਖੀ ਗਈ ਹੈ, ਉਹਨਾਂ ਦੇ ਸੱਦੇ ਤੇ ਅੱਜ ਸੌ ਪਰਸੈਂਟ ਜਿਹੜਾ ਭਾਰਤ ਬੰਦ ਦਾ ਅਸੀਂ ਸਮਰਥਨ ਕਰਦੇ ਹਾਂ। ਸਾਡੀਆਂ ਜਿਹੜੀਆਂ ਬੱਸਾਂ ਉਹ ਸੌ ਪਰਸੈਂਟ ਪਨਬੱਸਾਂ ਬੰਦ ਆ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਤੇ ਤਿੰਨ ਚਾਰ level labour act centre ਸਰਕਾਰ ਵੱਲੋਂ ਜਿਹੜੇ ਲੋਕਾਂ ਤੇ ਲਾਗੂ ਕੀਤੇ ਜਾਂਦੇ, ਇੱਕ ਤਾਂ ਉਹਦੇ ਵਿਰੋਧ ਵਿੱਚ ਆ, ਮਜ਼ਦੂਰਾਂ ਤੇ ਜਿਹੜੇ ਐਕਟ ਬਣਦੇ ਆ ਤੇ ਉਹ ਜਿਹੜੇ ਐਕਟ ਵਾਪਸ ਲੈਵੇ ਸਰਕਾਰ। ਦੂਜਾ ਸਾਡੀਆਂ ਆਪਣੀਆਂ ਮੰਗਾਂ ਪਨਬੱਸ ਦੀਆਂ, ਸਾਡੇ ਨਾਲ ਪਿਛਲੇ ਸਾਲ, ਅੱਜ ਇੱਕ ਸਾਲ ਬੀਤ ਗਿਆ ਪੂਰਾ, ਇੱਕ ਸਾਲ ਦਸ ਦਿਨ ਬੀਤ ਗਏ, ਮੁੱਖ ਮੰਤਰੀ ਸਾਹਿਬ ਨੇ ਆਪ ਮੀਟਿੰਗ ਕਰਕੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਜਲੰਧਰ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਹਾਡੇ ਤੇ ਅਸੀਂ ਵੱਖਰੀ ਪਾਲਿਸੀ ਬਣਾ ਕੇ ਜਿਹੜੀ ਕਿ ਲਾਗੂ ਕੀਤੀ ਜਾਊਗੀ। ਲੇਕਿਨ ਅੱਜ ਇੱਕ ਸਾਲ ਬਾਵਜੂਦ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਜਿਹੜੇ ਸਾਡੇ ਹੱਥ ਹੈ ਉਹ ਖਾਲੀ ਦੇ ਖਾਲੀ ਹੈ। ਸਾਡੇ ਰੋਡਵੇਜ ਦੇ ਵਿੱਚ ਕਮ ਸੇ ਕਮ ਵੀ ਅੱਠ ਤੋਂ ਨੌ ਹਜ਼ਾਰ ਬੰਦਾ ਜਿਹੜਾ ਕੰਮ ਕਰਦਾ ਰੋਡਵੇਜ ਪੀਆਰਟੀ ਦੇ ਵਿੱਚ, ਸਾਰੇ ਦੇ ਸਾਰੇ ਕੱਚੇ ਮੁਲਾਜ਼ਮ ਹੈ, ਸੌ ਪਰਸੈਂਟ ਕੰਮ ਕਰਦੇ ਆ। ਉਹਦੇ ਬਾਅਦ ਸਭ ਤੋਂ ਵੀ ਥੱਲੇ ਇੱਕ ਜਿਹੜਾ ਧਰਨਾ ਉਹ ਅਸੀਂ ਉੱਥੋਂ ਚੱਕ ਕੇ ਇੱਥੇ ਪੋਸਟਪੋਨ ਕਰ ਲਿਆ, ਕਿਉਂਕਿ ਅਸੀਂ ਪੂਰਾ ਬੰਦ ਦਾ ਸੱਦਾ ਦਿੱਤਾ। ਜੇ ਲੋਕਾਂ ਦੀ ਤਾਕਤ ਹੈ, ਏਕਾ ਹੈ, ਤਾਂ ਦੇਖੋ ਅੱਜ ਅੱਡੇ ਦੇ ਅੰਦਰ ਇੱਕ ਵੀ ਬੱਸ ਨਹੀਂ ਵੜਦੀ। ਉੱਦਾਂ ਤੁਸੀਂ ਇਕੱਲਾ ਬੰਦਾ ਕੋਈ ਬੱਸ ਰੋਕ ਕੇ ਦਾ ਰੋਕ ਲੂ? ਕੋਈ ਨਹੀਂ ਰੋਕ ਸਕਦਾ। ਅੱਜ ਜੇ ਤੁਹਾਡਾ ਏਕਾ ਹੈ, ਜੀਐਮ ਸਾਹਿਬ ਵੀ ਸੱਤ ਵਜੇ ਆ ਗਏ ਵੇ ਆ, ਸਾਰੀ ਪੁਲਿਸ ਤੁਹਾਡੇ ਆਲੇ ਦੁਆਲੇ ਘੁੰਮਣੀ ਹੈ। ਜੇ ਏਕਾ ਤਦ ਆ ਜੇ ਕਿਸਾਨਾਂ ਨੇ ਆਪਣੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ, ਏਕੇ ਨਾਲ ਕਰਾਏ ਆ। ਜੇ ਮੋਦੀ ਝੁਕਿਆ, ਏਕੇ ਨਾਲ ਝੁਕਿਆ ਆ, ਨਾ ਕਿ ਐਦਾਂ ਹੁੱਲੜਬਾਜ਼ੀ ਨਾਲ। ਜਿਹੜਾ
ਮੈਂ ਮਹਾਸੰਘ ਰੌੜੀ, ਪ੍ਰਧਾਨ ਸੀਆਈਟੀਯੂ ਪੰਜਾਬ। ਅੱਜ ਅਸੀਂ ਦੇਸ਼ ਵਿਆਪੀ ਹੜਤਾਲ ਦੇ ਜਿਹੜਾ ਦੇਸ਼ ਦੀਆਂ ਨੌ ਦਸ ਟ੍ਰੇਡ ਯੂਨੀਅਨ ਵੱਲੋਂ, ਫੈਡਰੇਸ਼ਨਾਂ ਵੱਲੋਂ, ਜਨਤਕ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਹੈ, ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਹੜਤਾਲ ਕਰਕੇ ਮੁਕੰਮਲ ਤੇ ਇੱਥੇ ਬੱਸ ਸਟੈਂਡ ਤੇ ਰੋਸ ਮੁਜ਼ਾਹਰਾ ਕਰ ਰਹੇ ਹਾਂ। ਅਸੀਂ ਸ਼ਹਿਰ ਦੇ ਵਿੱਚ ਵੀ ਮੁਜ਼ਾਹਰਾ ਕਰਾਂਗੇ। ਸਾਡੀ ਮੰਗ ਹੈ ਮੁੱਖ ਕਿ ਜੋ ਸਰਕਾਰ ਸਾਡੇ ਪਿਛਲੇ ਕਾਲੇ ਕਾਨੂੰਨ- ਜਿਹੜੇ ਕਾਨੂੰਨ ਬਣਾਏ ਹੈ, ਉਹਨਾਂ ਨੂੰ ਖਤਮ ਕਰਕੇ ਚਾਰ ਕੋਡ ਬਣਾ ਰਹੀ ਹੈ। ਜੇ ਕੋਡ ਬਣਾਉਂਦੀ ਸਰਕਾਰ ਤਾਂ ਸਾਡੇ ਸਾਰੇ ਹੀ ਅਧਿਕਾਰ ਖੋਹੇ ਜਾਣਗੇ। ਸਾਡੀ ਪਹਿਲੀ ਮੰਗ ਹੈ, ਫੌਰੀ ਤੌਰ ਤੇ ਇਹ ਕੋਡ ਜਿਹੜੇ ਆ ਇਹ ਵਾਪਸ ਲਏ ਜਾਣ। ਸਾਡੀ ਦੂਜੀ ਮੰਗ ਹੈ, ਜਿਹੜਾ ਠੇਕੇਦਾਰੀ ਸਿਸਟਮ ਸਾਰਾ ਮੁਲਕ ਨੂੰ, ਪਬਲਿਕ ਸੈਕਟਰ ਨੂੰ ਵੇਚਿਆ ਜਾ ਰਿਹਾ ਹੈ ਤੇ ਠੇਕੇਦਾਰੀ ਸਿਸਟਮ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਸਾਡੀ ਇਹ ਮੰਗ ਹੈ, ਠੇਕੇਦਾਰੀ ਸਿਸਟਮ ਖਤਮ ਕਰਕੇ ਜਿਹੜਾ ਪਬਲਿਕ ਸੈਕਟਰ ਹੈ ਉਹਨੂੰ ਜਿਹੜਾ ਉਭਾਰਿਆ ਜਾਵੇ ਤੇ ਭਰਤੀ ਜਿਹੜੀ ਹੈ ਰੈਗੂਲਰ ਕੀਤੀ ਜਾਵੇ। ਸਾਡੀ ਇਹ ਵੀ ਮੰਗ ਹੈ, ਜਿਹੜੇ equal work equal equal work equal ਦੂਜੇ ਦੀ ਦੂਜੇ ਹੈ, ਉਹ ਸਾਡੀ ਲਾਗੂ ਕੀਤੀ ਜਾਵੇ। ਜਿਹੜਾ ਸਾਡਾ ਇਕੁਅਲ ਵਰਕ ਇਕੁਅਲ ਪੇ ਦੀ ਗੱਲ ਹੈ, ਮਿਨੀਮਮ ਵੇਜ ਲਾਗੂ ਕੀਤਾ ਜਾਵੇ। ਅਸੀਂ ਜਦੋਂ ਇਹ ਮੰਗਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਜਿਹੜਾ ਮੁੱਖ ਖਤਰਾ ਸਾਨੂੰ ਉਹ ਇਹ ਹੈ, ਹਿੰਦੁਸਤਾਨ ਦੀ ਸਰਕਾਰ ਸਾਡੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਜੇ ਸੰਵਿਧਾਨ ਦੇ ਨਾਲ ਛੇੜਖਾਨੀ ਹੁੰਦੀ ਹੈ ਤਾਂ ਸਾਡੇ ਸਾਰਾ ਹੀ ਜਿਹੜੇ ਹੱਕ ਹਕੂਕ ਮਿਲੇ ਹੈ ਉਹ ਸਾਰੇ ਖਤਮ ਹੋ ਜਾਂਦੇ ਹੈ। ਜੇ ਖਤਮ ਹੋ ਜਾਣਗੇ ਤੇ ਸਾਨੂੰ ਟ੍ਰੇਡ ਯੂਨੀਅਨ ਹੱਕ ਵੀ ਖਤਮ ਹੋ ਜਾਊ, ਸਾਡੀ ਲੜਾਈ ਦਾ ਖਤਮ ਹੋ ਜਾਊਗਾ ਹੱਕ ਜਿਹੜਾ ਹੈ। ਅਸੀਂ ਅੱਜ ਇਹ ਪ੍ਰਣ ਕਰਕੇ ਜਾਂਦੇ ਆ ਕਿ ਅਸੀਂ ਲੜਾਈ ਦਾ ਹੱਕ ਖੋਹਣ ਨਹੀਂ ਦੇਵਾਂਗੇ, ਟ੍ਰੇਡ ਯੂਨੀਅਨ ਹੱਕ ਖੋਹਣ ਨਹੀਂ ਦੇਵਾਂਗੇ ਤੇ ਹੜਤਾਲ ਦਾ ਹੱਕ ਹੜਤਾਲ ਕਰਕੇ ਹੀ ਲਵਾਂਗੇ। ਤੇ ਉਹਦੇ ਬਾਅਦ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜਾ ਭੂਮੀ ਗ੍ਰਹਿਣ ਦਾ ਜਿਹੜਾ ਨੀਤੀ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਤੇ ਕਿਸਾਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਦੋਂ ਵੀ ਤੁਸੀਂ ਉਹਦੇ ਲਈ ਖਿਲਾਫ ਸੰਘਰਸ਼ ਕਰਨਗੇ, ਜਿਹੜੀ ਸਾਰੀਆਂ ਟ੍ਰੇਡ ਯੂਨੀਅਨ ਅਸੀਂ ਉਹਦੇ ਨਾਲ ਡਟ ਕੇ ਖੜੇ ਹੋਵਾਂਗੇ ਤੇ ਸੰਘਰਸ਼ ਕਰਾਂਗੇ। ਤੇ ਇਹ ਸੰਘਰਸ਼ ਟ੍ਰੇਡ ਯੂਨੀਅਨ ਸੈਂਟਰ ਦੀ ਜਿਹੜੀ ਮੀਟਿੰਗ ਕਰਕੇ ਜੋ ਵੀ ਅਗਲਾ ਪ੍ਰੋਗਰਾਮ ਲਿਖਣਗੇ, ਅਸੀਂ ਉਹਦੇ ਨਾਲ ਡਟ ਕੇ ਖੜਾਂਗੇ ਤੇ ਉਹਨੂੰ ਲਾਗੂ ਕਰਨ ਲਈ ਤੇ ਹੂ ਬਹੂ ਪੂਰੀ ਤਰ੍ਹਾਂ ਪੂਰੀ ਤਾਕਤ ਨਾਲ ਜਿਹੜਾ ਹੈ ਉਹ ਲਾਗੂ ਕਰਾਂਗੇ। ਅਸੀਂ ਆਹੀ ਬੇਨਤੀ ਕਰਦੇ ਹੋਏ ਤੁਹਾਡਾ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਅਮਰਜੀਤ ਕੌਰ, ਆਸ਼ਾ ਵਰਕਰ, ਅਹ ਆਸ਼ਾ ਵਰਕਰ ਯੂਨੀਅਨ ਦੀ ਲੀਡਰ ਅਮਰਜੀਤ ਕੌਰ ਨਵਾਂਸ਼ਹਿਰ ਤੋਂ। ਸਾਡੀਆਂ ਆਸ਼ਾ ਵਰਕਰ ਜਿਹੜੀਆਂ ਆ, ਇਹ ਦੋ ਹਜ਼ਾਰ ਅੱਠ ਤੋਂ ਭਰਤੀ ਹੋਈਆਂ ਹੈਗੀਆਂ ਆ। ਜਿਸ ਟਾਈਮ ਅਸੀਂ ਲੱਗੇ ਸੀ, ਸਾਡੇ ਜਿਹੜੇ ਕੰਮ ਸੀਗੇ ਸਿਰਫ ਤੇ ਸਿਰਫ ਸੱਤ ਸੀਗੇ, ਤੇ ਜਿਹੜੇ ਹੁਣ ਸਰਕਾਰ ਨੇ ਜਿਹੜੇ ਸਾਡੇ ਕੰਮ ਹੈਗੇ ਆ ਇਹ ਸੌ ਦੇ ਕਰੀਬ ਕਰ ਦਿੱਤੇ ਹੈਗੇ ਆ। ਤੇ ਦਿਨ ਪਰ ਦਿਨ ਸਾਡਾ ਜਿਹੜਾ ਇਹ ਸ਼ੋਸ਼ਣ ਹੁੰਦਾ ਹੈਗਾ ਆ। ਆਨਲਾਈਨ ਕੰਮ ਜਿਹੜੇ ਸਾਡੇ ਕੋਲ ਕਰਵਾਏ ਜਾ ਰਹੇ ਆ ਤੇ ਅਹ, ਜਿਹੜੇ ਕਿ ਅਸੀਂ ਆਫਲਾਈਨ ਕਰਨ ਨੂੰ ਅਹ, ਸਹਿਮਤੀ ਪ੍ਰਗਟਾਉਂਦੇ ਆ, ਪਰ ਅਹ, ਸਰਕਾਰਾਂ ਨੇ ਸਾਨੂੰ ਇੰਨਾ ਕੁ ਪਰੇਸ਼ਾਨ ਕੀਤਾ ਹੋਇਆ ਆ, ਘਰ ਘਰ ਜਾ ਕੇ ਕਹਿੰਦੇ O T P ਲਾਓ, ਆਭਾ ਆਈਡੀਆਂ ਬਣਾਓ ਤੇ ਸੀ ਬੈਕ ਬਣਾਓ। ਬਹੁਤ ਹਰਾਸਮੈਂਟ ਹੈਗੀ ਹੈ। ਤੇ ਜੇ ਸਾਨੂੰ ਪੁੱਛਿਆ ਜਾਏ ਤੇ ਜਿਹੜਾ ਸਾਡਾ ਭੱਤਾ ਹੈਗਾ ਸਿਰਫ ਤੇ ਸਿਰਫ ਪੱਚੀ ਸੌ ਹੈਗਾ ਆ। ਜੇਕਰ ਕੁੜੀਆਂ ਦਾ ਕੰਮ ਥੋੜਾ ਘੱਟ ਪਾਇਆ ਜਾਂਦਾ ਹੈਗਾ ਹੈ ਤੇ ਸਾਡਾ ਜਿਹੜਾ ਇਹ ਪੱਚੀ ਸੌ ਕੱਟ ਦੇਣ ਦੀ ਸਾਨੂੰ ਧਮਕੀ ਦਿੱਤੀ ਜਾਂਦੀ ਹੈ। ਤੇ ਜਿਹੜਾ ਸਾਡੀਆਂ ਆਸ਼ਾ ਵਰਕਰ ਹੈਗੀਆਂ ਆ, ਬਹੁਤ ਧੱਕੇ ਦਾ ਸ਼ਿਕਾਰ ਹੋ ਰਹੀਆਂ ਆ। ਇੱਥੇ ਤੱਕ ਕਿ ਲੋਕ ਸਾਨੂੰ O T P ਵੀ ਨਹੀਂ ਦਿੰਦੇ ਹੈਗੇ ਤੇ ਸਾਨੂੰ ਪਰੇਸ਼ਾਨ ਹੋਣਾ ਪੈਂਦਾ ਆ। ਤੇ ਹਸਪੀਟਲਾਂ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਅਸੀਂ ਧੱਕੇ ਖਾਂਦੀਆਂ ਹੈਗੀਆਂ ਤੇ ਅਸੀਂ ਬਹੁਤ ਪਰੇਸ਼ਾਨ ਹੁੰਦੀਆਂ ਹੈਗੀਆਂ। ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਆ ਕਿ ਸਾਡਾ ਜਿਹੜਾ ਭੱਤਾ ਜਿਹੜਾ ਇਹ ਦੁੱਗਣਾ ਕੀਤਾ ਜਾਵੇ ਤੇ ਮਿਨੀਮਮ ਵੇਜ ਜਿਹੜੀ ਸਾਡੀ ਲਾਗੂ ਕੀਤੀ ਜਾਵੇ।
ਤੁਹਾਡਾ ਕਹਿਣਾ ਇਹ ਹੈ ਕਿ ਤੁਹਾਨੂੰ
ਹੁਣ ਜੇ ਅਸੀਂ ਤੁਹਾਨੂੰ ਕੰਮ ਦੱਸੀਏ, ਹੁਣ ਸਾਨੂੰ ਇੱਕ ਹੋਰ ਨਵਾਂ ਹੀ ਕੰਮ ਦੇ ਦਿੱਤਾ ਹੈ ਕਿ ਬਜ਼ੁਰਗਾਂ ਦੀ ਟੇਕ ਕੇਅਰ ਦਾ। ਉਹ ਦੇਖੋ ਜੀ, ਉਹ ਕਹਿੰਦੇ ਕਿ ਤੁਸੀਂ ਉਹਨਾਂ ਦੇ ਡਾਈਪਰ ਦੇਖਣਾ ਆ, ਉਹਨਾਂ ਨੂੰ ਡਾਈਪਰ ਲਾਉਣਾ ਦੱਸਣਾ ਉਹਨਾਂ ਦੀ ਫੈਮਿਲੀ ਨੂੰ ਔਰ ਬ੍ਰਸ਼ ਕਰਾਉਣਾ। ਦੱਸੋ ਜੀ, ਇਹ ਫੈਮਿਲੀ ਮੈਂਬਰ ਜਿਹੜੇ ਆਪਣੇ ਬਜ਼ੁਰਗਾਂ ਦੀ ਕੇਅਰ ਨਹੀਂ ਕਰਦੇ ਕਿ ਸਾਨੂੰ ਕੇਅਰ ਜ਼ਿਆਦਾ ਕਰਨੀ ਆਉਂਦੀ, ਸਾਡੇ ਬਜ਼ੁਰਗਾਂ ਦੀ ਕੇਅਰ ਕੌਣ ਕਰੇ?
ਕਿੰਨੀ ਏਜ ਦੱਸੀ ਹੈ ਵੀ ਕਿੰਨੀ ਏਜ ਤੋਂ ਉੱਪਰਲੇ ਜਿਹੜੇ ਬਜ਼ੁਰਗ ਹੈ?
ਸੱਠ ਪਲੱਸ।
ਸੱਠ ਪਲੱਸ ਤੋਂ ਉੱਪਰ ਉਹਨਾਂ ਦੇ ਡਾਈਪਰ ਤੱਕ ਬਦਲਣ ਦੀ ਤੁਹਾਡੀ
ਹਾਂਜੀ ਹਾਂਜੀ। ਤੇ ਦੱਸੋ ਇਹ ਕਿੱਥੇ ਲਿਖਿਆ ਹੈ, ਕਿਹੜੀ ਸਰਕਾਰ ਵਾ ਜਿਹੜਾ ਇਦਾਂ ਦਾ ਕੰਮ ਦੇ ਰਹੀ ਹੈ? ਜੇ ਸਾਨੂੰ ਕੰਮ ਦੇ ਰਹੇ ਆ ਤੇ ਸਾਨੂੰ ਇਹਦੇ ਨਾਲ ਕੋਈ ਮਤਲਬ ਚੰਗੀ ਸੈਲਰੀ ਵੀ ਦੇਣ। ਕੰਮ ਕਰਾਂਗੇ, ਕੰਮ ਕਰਨ ਲਈ ਅਸੀਂ ਮਨਾ ਨਹੀਂ ਕਰਦੇ ਹੈਗੇ, ਚੰਗੀ ਸੈਲਰੀ ਦੇਣ ਸਾਨੂੰ।
ਇਹਦੇ ਬਾਰੇ ਤੁਹਾਨੂੰ ਕੋਈ ਉਹਨਾਂ ਨੇ ਲਿਖਤੀ ਦਿੱਤਾ ਜਾਂ ਮੂੰਹ ਜ਼ਬਾਨੀ ਹੈ?
ਜੀ, ਟ੍ਰੇਨਿੰਗਾਂ ਹੋਈਆਂ, ਟ੍ਰੇਨਿੰਗਾਂ ਹੋਈਆਂ ਹਾਂਜੀ।
ਟ੍ਰੇਨਿੰਗਾਂ ਹੋਈਆਂ ਜੀ। ਤੇ ਤੁਹਾਡੀ ਹੁਣ ਮੰਗ ਕੀ ਹੈ?
ਸਾਡੀ ਮੰਗ ਇਹ ਹੈ ਜੀ, ਸਾਨੂੰ ਮਿਨੀਮਮ ਵੇਜ ਜਿਹੜੀ ਹੈ ਲਾਗੂ ਕਰਨ।
ਜੇ ਤੁਹਾਡੀ ਇਹ ਲਾਗੂ ਕਰ ਦਿੰਦੇ ਸਕੇਲ ਸਕੇਲ ਜਿਹੜਾ ਤੁਸੀਂ ਕਹਿੰਦੇ ਆ, ਫਿਰ ਤੁਸੀਂ ਇਹ ਜਿਹੜਾ ਇਹ ਵਾਲਾ ਕੰਮ ਹੈ ਡਾਇਪਰਾਂ ਵਾਲਾ,
ਹਾਂਜੀ, ਡਾਈਪਰ ਵਾਲਾ ਨਹੀਂ, ਅਸੀਂ ਇਹਦਾ ਬਾਈਕਾਟ ਇਹ ਨਹੀਂ ਅਸੀਂ ਕਰਦੇ ਹੈਗੇ। ਅਸੀਂ ਉੱਦਾਂ ਕੇਅਰ ਕਰਾਂਗੇ, ਫੈਮਿਲੀ ਨੂੰ ਦੱਸਾਂਗੇ ਉਹਨਾਂ ਦੀ ਕੇਅਰ ਕਰਨੀ ਕਿ ਅਸੀਂ ਆਪ ਨਹੀਂ ਕਰਾਂਗੇ।
ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਉਹ ਫੈਮਿਲੀ ਦੇ ਜਿਹੜੇ ਉਹਨਾਂ ਦੇ ਆਪਣੇ ਬੱਚੇ ਆ, ਉਹ ਉਹਨਾਂ ਦੀ ਕੇਅਰ ਨਹੀਂ ਕਰ ਸਕਦੇ।
ਹਾਂਜੀ, ਨਹੀਂ ਜੀ, ਉਹ ਤਾਂ ਫਿਰ ਇਹਨਾਂ ਨੂੰ ਜਿੱਦਾਂ ਹੁਣ ਕੋਈ ਹਸਪੀਟਲ ਆ ਜਾਏ, ਕੋਈ ਸੰਸਥਾ ਬਣਾਉਣ, ਉੱਥੇ ਉਹਨਾਂ ਦੀ ਕੇਅਰ ਹੋਵੇ। ਹਾਂਜੀ।
ਖਤਰਨਾਕ।
ਜਿਹੜੀ ਅੱਜ ਦੀ ਰੈਲੀ ਕਰ ਰਹੇ ਦੇਸ਼ ਵਿਆਪੀ, ਉਹਦਾ ਕੀ ਖਾਸ?
ਸਰ, ਮੈਂ ਆਸ਼ਾ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ ਦੀ ਸੂਬਾ ਜਨਰਲ ਸਕੱਤਰ ਸ਼ਕੁੰਤਲਾ ਸਰੋਆ। ਜਿਹੜੀ ਅੱਜ ਨੌ ਜੁਲਾਈ ਦੀ ਸਟ੍ਰਾਈਕ ਵਿਸ਼ਵ ਵਿਆਪੀ ਹੋ ਰਹੀ ਆ, ਇਹ ਜਿਹੜੀਆਂ ਸਰਕਾਰਾਂ ਦੀਆਂ ਮਜ਼ਦੂਰਾਂ ਪ੍ਰਤੀ ਬਾਰ ਇਹ ਜਿਵੇਂ ਆਸ਼ਾ ਵਰਕਰ ਹੋ ਗਈ ਆ, ਮੁਲਾਜ਼ਮ ਹੋ ਗਏ, ਇਹਨਾਂ ਪ੍ਰਤੀ ਜਿਹੜੀਆਂ ਇਹਨਾਂ ਦੀਆਂ ਮਾੜੀਆਂ ਨੀਤੀਆਂ ਆ, ਉਹਨਾਂ ਦੇ ਸੰਬੰਧ ਵਿੱਚ ਜਿਹੜੀ ਅੱਜ ਨੌ ਤਰੀਕ ਦੀ ਅਸੀਂ ਹੜਤਾਲ ਕਰ ਰਹੇ ਆ। ਤੇ ਜਿਵੇਂ ਸਾਡੀਆਂ ਆਸ਼ਾ ਵਰਕਰ ਲਾ ਲਓ, ਮਿਡ ਡੇ ਮੀਲ ਵਰਕਰ ਲਾ ਲਓ, ਆਂਗਨਵਾੜੀ ਵਰਕਰ ਲਾ ਲਓ, ਤੇ ਇਹਨਾਂ ਨੂੰ ਯਾਨੀ ਕਿ ਜਿਹੜਾ ਸਰਕਾਰ ਮਿਹਨਤਾਨਾ ਦਿੰਦੀ ਆ, ਉਹ ਘਰ ਦੇ ਗੁਜ਼ਾਰੇ ਜੋਗਾ ਨਹੀਂ ਹੈਗਾ। ਇੱਕ ਮਜਬੂਰ ਹੋ ਕੇ ਵਰਕਰ ਜਿਹੜੇ ਆ ਰੋਡਾਂ ਤੇ ਨਿਕਲਦੇ ਆ, ਜਦੋਂ ਉਹਨਾਂ ਨੂੰ ਆਪਣੇ ਢਿੱਡ ਭਰਨ ਜੋਗਾ ਮਿਹਨਤ ਦੇ ਬਦਲੇ ਮਿਹਨਤਾਨਾ ਨਹੀਂ ਦਿੱਤਾ ਜਾਂਦਾ। ਇਸ ਕਰਕੇ ਜਿਹੜੀ ਅੱਜ ਦੀ ਮੇਨ ਹੜਤਾਲ ਆ, ਸਰਕਾਰਾਂ ਦੇ ਖਿਲਾਫ ਵਰਕਰਾਂ ਦਾ ਸ਼ੋਸ਼ਣ ਤੇ ਇੱਕ ਇਹਨਾਂ ਨੇ ਜਿਹੜਾ ਨਵਾਂ ਹੀ ਰਾਜ ਪੈਦਾ ਕਰਤਾ, ਪੁਲਿਸ ਵਾਲਾ ਰਾਜ, ਜਿਹੜਾ ਇਹਨਾਂ ਨੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਗੁੰਡਾ ਰਾਜ ਕਰਨ ਲਈ ਦੇਤਾ। ਜਿਵੇਂ ਥੋੜਾ ਟਾਈਮ ਪਹਿਲਾਂ ਬਠਿੰਡੇ ਦੇ ਵਿੱਚ ਨਰਿੰਦਰਜੀਤ ਮੁੰਡਾ, ਜਿਹੜਾ ਆਈਲੈਟਸ ਸੈਂਟਰ ਦੇ ਵਿੱਚ ਇੱਕ ਟੀਚਰ ਸੀ, ਉਹਨੂੰ ਚੱਕ ਕੇ ਉਹਦੇ ਨਾਲ ਇੰਨੇ ਤਸ਼ੱਦਦ ਕੀਤੇ ਵੀ ਜਿਹੜੀ ਤੁਸੀਂ ਅਸੀਂ ਗੱਲ ਕਰ ਹੀ ਨਹੀਂ ਸਕਦੇ। ਐਸੇ ਜਿਹੇ ਗੁੰਡੇ ਰਾਜ ਦੇ ਵਿੱਚ ਉਸ ਨੂੰ ਇੰਨੀ ਜਗ੍ਹਾ ਤੇ ਉਹਦੇ ਕਰੰਟ ਲਾਇਆ ਕਿ ਉਹਨੂੰ ਵਿਚਾਰੇ ਦੀ ਉਹਦੀ ਮੌਤ ਹੋ ਗਈ ਉਹਦੇ ਨਾਲ। ਬਾਅਦ 'ਚ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਉਸ ਕੇਸ ਨੂੰ ਐਕਸੀਡੈਂਟ ਦਾ ਕੇਸ ਬਣਾਉਣ ਲਈ ਉਹਦੇ ਘਰ ਵਾਲੇ ਨੂੰ ਮਜਬੂਰ ਕਰੀ ਗਏ ਕਿ ਤੂੰ ਕਹਿ ਕਿ ਸਾਡਾ ਐਕਸੀਡੈਂਟ ਹੋਇਆ। ਅਸੀਂ ਇਸ ਰਾਜ 'ਚ ਰਹਿੰਦੇ ਹਾਂ, ਇਸ ਕਰਕੇ ਸਾਨੂੰ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇਹਨਾਂ ਇਹ ਜੇ ਜਿਹੜੀ ਸਰਕਾਰ ਕੰਮ ਕਰ ਰਹੀ, ਇਹਨਾਂ ਨੂੰ ਤਾਂ ਹੀ ਅਸੀਂ ਨੱਥ ਪਾ ਸਕਦੇ ਜੇ ਅਸੀਂ ਇਕੱਠੇ ਹੋਵਾਂਗੇ। ਔਰ ਸਾਡੀ ਅੱਜ ਇਸ ਹੜਤਾਲ ਦੇ ਵਿੱਚ ਮੇਨ ਮੰਗ ਇਹ ਆ ਕਿ ਜਿਹੜੀਆਂ ਆਸ਼ਾ ਵਰਕਰ ਤੇ ਮਿਡ ਡੇ ਮੀਲ ਤੇ ਆਂਗਨਵਾੜੀ ਵਰਕਰ, ਇਹਨਾਂ ਦੇ ਉੱਤੇ ਘੱਟੋ ਘੱਟ ਉਜਰਤ ਦਾ ਕਾਨੂੰਨ ਸਰਕਾਰ ਲਾਗੂ ਕਰੇ, ਤਾਂ ਜੋ ਇਹ ਵੀ ਆਪਣੇ ਘਰ ਦੇ ਵਿੱਚ ਦੋ ਡੰਗ ਦੀ ਰੋਟੀ ਜਿਹੜੀ ਸੁਖਾਲੀ ਖਾ ਸਕਣ। ਜੈ।
ਪਹਿਲਾਂ ਆਪਣਾ ਪਰਿਚੈ ਦੇ ਦਵਾਂ ਕਿ ਮੈਂ Indian Federation of Trade Union ਦਾ ਜ਼ਿਲ੍ਹੇ ਦਾ ਪ੍ਰਧਾਨ ਗੁਲਜ਼ਾਰ ਰੱਕੜ।
ਅੱਜ ਦੀ ਜਿਹੜੀ ਹੜਤਾਲ ਹੈ, ਉਹ ਕੇਂਦਰ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਦੇ ਖਿਲਾਫ ਪੂਰੇ ਦੇਸ਼ ਵਿਆਪੀ ਜੋ ਦਸ ਟ੍ਰੇਡ ਯੂਨੀਅਨਾਂ ਹਿੰਦੁਸਤਾਨ ਲੈਵਲ ਦੀਆਂ ਹੈਗੀਆਂ, ਉਹਨਾਂ ਨੇ ਜਿਹੜੀ ਕਾਲ ਦਿੱਤੀ ਹੋਈ ਆ। ਅਸੀਂ Indian Federation of Trade Union same ਉਸੇ ਦਿਨ ਤੇ ਉਸੇ ਸਮਰਥਨ ਦੇ ਵਿੱਚ ਅੱਜ ਜਿਹੜੀ ਆਪਣੀ ਕਾਲ ਦਿੱਤੀ ਆ, ਕਿਉਂਕਿ ਕੇਂਦਰ ਦੀ ਸਰਕਾਰ ਨੇ ਲੋਕਡਾਊਨ ਦੌਰਾਨ ਜਿੱਥੇ ਕਿ- ਕਿਸਾਨ ਵਿਰੋਧੀ ਤਿੰਨ ਕਾਨੂੰਨ ਬਣਾਏ, ਚੌਥਾ ਕਾਨੂੰਨ ਜਿਹੜਾ ਬਿਜਲੀ ਬਿ- ਬਿੱਲ ਵੀਹ ਸੌ ਵੀਹ ਬਣਾਇਆ, ਉਹਦੇ ਵਿੱਚ ਕਿਸਾਨ ਜਦੋਂ ਸੰਘਰਸ਼ ਕੀਤਾ, ਲੋਕ ਦਿੱਲੀ ਦੇ ਬਰੂਹਾਂ ਤੇ ਗਏ, ਲੰਮਾ ਸਮਾਂ ਸੰਘਰਸ਼ ਲੜਨ ਤੋਂ ਬਾਅਦ ਤਿੰਨ ਕਾਨੂੰਨ ਜਿਹੜਾ ਵਾਪਸ ਲਏ। ਉਸੇ ਦੌਰਾਨ ਜਿਹੜੇ ਚਾਰ ਲੇਬਰ ਕੋਡ ਹੈ, ਜਿੱਥੇ ਚੁਤਾਲੀ ਜਿਹੜੇ ਲੇਬਰ ਕਾਨੂੰਨ ਸੀਗੇ ਕਿਰਤੀਆਂ ਦੇ ਹੱਕ ਦੇ ਵਿੱਚ, ਜਿਹੜੇ ਕਿਰਤੀਆਂ ਆ ਕੇ ਭੁਗਤਦੇ ਸੀਗੇ, ਉਹਨਾਂ ਨੂੰ ਖਤਮ ਕਰਕੇ ਜਿਹੜਾ ਕੇਂਦਰ ਸਰਕਾਰ ਨੇ ਚਾਰ ਕੋਡਾਂ ਵਿੱਚ ਤਬਦੀਲ ਕੀਤਾ। ਉਸ ਜਿਹੜੇ ਚਾਰ ਕੋਡ ਨੇ, ਉਹਨਾਂ 'ਚ ਜਿਹੜਾ ਸਭ ਤੋਂ ਵੱਡਾ ਹਮਲਾ ਜਿਹੜਾ ਉਹਨੇ ਕੀਤਾ ਵੀ ਜਥੇਬੰਦੀ ਬਣਾਉਣ ਦੇ ਉੱਤੇ ਹਮਲਾ, ਤੇ ਜਥੇਬੰਦੀ ਨਹੀਂ ਬਣਾ ਸਕਦੇ। ਦੂਸਰਾ ਹੈਗਾ ਆ ਵੀ ਜਿਹੜਾ ਤੁਸੀਂ ਹੜਤਾਲ ਨਹੀਂ ਕਰ ਸਕਦੇ। ਤੀਸਰਾ ਹੈਗਾ ਆ ਵੀ ਤੁਸੀਂ ਜਿਹੜਾ ਇੰਸਪੈਕਟਰ ਰਾਜ ਹੈ, ਉਹਨੂੰ ਖਤਮ ਕੀਤਾ ਜਾ ਰਿਹਾ। ਜਿੱਥੇ ਫੈਕਟਰੀ ਦੇ ਵਿੱਚ ਪਹਿਲੇ ਇੰਸਪੈਕਟਰ ਰਾਜ ਸੀਗਾ, ਜੇ ਕਿਤੇ ਕਿਰਤੀ ਨੂੰ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਇੰਸਪੈਕਟਰ ਦੇ ਕੋਲ ਜਾ ਕੇ ਆਪਣੇ ਮਸਲੇ ਦੱਸਦਾ ਸੀ, ਤਾਂ ਇੰਸਪੈਕਟਰ ਦੀ ਡਿਊਟੀ ਬਣਦੀ ਸੀ ਫੈਕਟਰੀ ਵਿੱਚ ਜਾ ਕੇ ਮਜ਼ਦੂਰਾਂ ਦੇ ਮਸਲੇ ਸੁਣੇ ਤੇ ਉਹਨਾਂ ਨੂੰ ਸੁਲਝਾਵੇ। ਉੱਥੋਂ ਜਿਹੜਾ ਇੰਸਪੈਕਟਰੀ ਰਾਜ ਖਤਮ ਕਰ ਦਿੱਤਾ ਗਿਆ। ਸੋ ਇਸ ਕਰਕੇ ਕੇਂਦਰ ਸਰਕਾਰ ਨੇ ਜਿਹੜੇ ਜਿੱਥੇ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਔਰ ਮੁਲਾਜ਼ਮ ਵਿਰੋਧੀ ਜਿਹੜੇ ਕਾਨੂੰਨ ਆ, ਕਿਉਂਕਿ ਨਿੱਜੀਕਰਨ, ਉਦਾਰੀਕਰਨ, ਵਿਸ਼ਵੀਕਰਨ ਦੀਆਂ ਨੀਤੀਆਂ ਤਹਿਤ ਜਿੰਨੇ ਵੀ ਸਰਕਾਰੀ ਅਦਾਰੇ ਆ, ਉਹਨਾਂ ਨੂੰ ਖਤਮ ਕਰਕੇ ਪ੍ਰਾਈਵੇਟ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਲੋਕ ਲੋਕ ਪੜ੍ਹ ਲਿਖ ਕੇ ਜਿਨ੍ਹਾਂ ਨੇ ਜਿੱਥੇ ਜੌਬ ਮਿਲਣੀ ਹੁੰਦੀ ਆ, ਤਿੰਨ ਅਦਾਰੇ ਹੁੰਦੇ ਆ। ਇੱਕ ਹੁੰਦਾ ਖੇਤੀ, ਜਿੱਥੇ ਲੋਕਾਂ ਨੂੰ ਕੰਮ ਮਿਲਦਾ ਆ। ਦੂਸਰਾ ਹੁੰਦਾ ਇੰਡਸਟਰੀ, ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲਦਾ। ਤੀਸਰਾ ਹੁੰਦਾ ਆ ਸਰਕਾਰੀ ਅਦਾਰੇ। ਸਰਕਾਰ ਨੇ ਜਿਹੜੇ ਆ ਇਹ ਸਰਕਾਰੀ ਅਦਾਰੇ ਖਤਮ ਕਰਕੇ ਬਹੁਤ ਵੱਡਾ ਮਜ਼ਦੂਰ ਜਮਾਤ ਦਾ ਧੋਖਾ ਕੀਤਾ ਆ, ਕਿਉਂਕਿ ਵੱਡੀਆਂ ਜਿਹੜੀਆਂ ਟ੍ਰੇਡ ਯੂਨੀਅਨਾਂ ਨੇ ਸੱਦਾ ਦਿੱਤਾ ਸੀ, ਉਸ ਸੱਦੇ ਤੇ ਜਿਹੜਾ ਅੱਜ ਨਵਾਂ ਸ਼ਹਿਰ ਦੇ ਵਿੱਚ ਅਸੀਂ ਸਾਰੇ ਵਰ- ਜਿੰਨੇ ਵੀ ਸਾਡੇ ਰੇਹੜੀ ਵਰਕਰ, ਭੱਠਾ ਵਰਕਰ ਯੂਨੀਅਨ ਤੇ ਹੋਰ ਵੀ ਜਿਹੜੀਆਂ ਸਾਡੀਆਂ ਆਟੋ ਵਰਕਰ ਯੂਨੀਅਨ, ਸਾਰੇ ਇੱਕ ਅੱਜ ਦਿਨ ਤੇ ਹੜਤਾਲ ਤੇ ਗਏ ਆ। ਹੜਤਾਲ ਕਰਕੇ ਜਿਹੜਾ ਅੱਜ ਅਸੀਂ ਅਹ, ਪ੍ਰਦਰਸ਼ਨ ਕਰ ਰਹੇ ਆ। ਕੇਂਦਰ ਸਰਕਾਰ ਤੋਂ ਮੰਗ ਕਰਦੇ ਆ ਕਿ ਚਾਰ ਲੇਬਰ ਕੋਡ ਜਿਹੜੇ ਰੱਦ ਕੀਤੇ ਜਾਣ, ਸਰਕਾਰੀ ਦਾ ਸਰਕਾਰੀ ਅਦਾਰਾ ਨਿੱਜੀਕਰਨ ਕਰਨ ਜਿਹੜਾ ਉਹ ਬੰਦ ਕੀਤਾ ਜਾਵੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।